ਦੋਸਤੋ, ਆਂਡੇ ਦੀਆਂ ਛਿੱਲਾਂ ਨੂੰ ਵਿਅਰਥ ਨਾ ਸੁੱਟਿਆ ਕਰੋ, ਇਸ ਤੋਂ ਵੀ ਇੱਕ ਵਧੀਆ ਖਾਦ ਤਿਆਰ ਕੀਤੀ ਜਾ ਸਕਦੀ ਹੈ। ਦੇਖੋ, ਆਂਡਾ ਤੁਸੀਂ ਵਰਤ ਲਿਆ, ਉਸ ਤੋਂ ਬਾਅਦ ਜਿਹੜਾ ਉਹਦਾ ਛਿਲਕਾ ਹੈ, ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰ ਲਓ ਅਤੇ ਉਹਨਾਂ ਨੂੰ ਪਹਿਲਾਂ ਕੁੰਡੇ ਦੇ ਵਿੱਚ ਪਾ ਕੇ ਦਰਦਰਾ ਜਿਹਾ ਕੁੱਟ ਲਓ। ਜਾਂ ਦੇਖੋ ਜਿਸ ਤਰ੍ਹਾਂ ਇਹ ਵੀਰ ਕੁੱਟ ਰਿਹਾ, ਇਹ ਦੇਖਿਓ। ਹਾਂਜੀ, ਇਸ ਤਰ੍ਹਾਂ ਦਰਦਰੇ ਜਿਹੇ ਕੁੱਟ ਕੇ ਮਿਕਸੀ 'ਚ, ਕਿਉਂਕਿ ਏਡੇ ਫਿਰ ਸੂਤ ਨਹੀਂ ਆਉਂਦੇ। ਬਾਅਦ ਵਿੱਚ ਇਸ ਤਰ੍ਹਾਂ ਦਰਦਰੇ ਕਰਕੇ ਫਿਰ ਇਹਨਾਂ ਨੂੰ ਮਿਕਸੀ ਵਿੱਚ ਪਾ ਕੇ ਅਤੇ ਪਾਊਡਰ ਬਣਾ ਲਓ। ਆਹ ਦੇਖਿਓ, ਇਸ ਤਰ੍ਹਾਂ ਇਹਦਾ ਪਾਊਡਰ ਬਣਾ ਕੇ ਫਿਰ ਇੱਕ ਜਾਰ ਵਿੱਚ ਪਾ ਲਵੋ। ਉਸ ਤੋਂ ਬਾਅਦ ਪਾਓ ਜੀ ਆਪਣੀਆਂ ਵੱਲਾਂ ਨੂੰ ਖਾਦ ਦੇ ਰੂਪ ਵਿੱਚ ਇਸ ਤਰ੍ਹਾਂ ਛੱਟਾ ਦਿਓ ਅਤੇ ਕੁਝ ਹੀ ਦਿਨਾਂ 'ਚ ਵੇਖੋ ਜਿਹੜੀਆਂ ਆਪਣੀਆਂ ਵੇਲਾਂ, ਸਬਜ਼ੀ ਦੀਆਂ ਵੱਲਾਂ ਤੁਰਦੀਆਂ ਨਹੀਂ, ਉਹ ਪੂਰੀ ਗਰੋਥ ਕਰਨਗੀਆਂ ਕੁਝ ਹੀ ਦਿਨਾਂ ਵਿੱਚ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।